ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ, ਦੋ ਐਚ ਐਫ ਨਸਲ ਦੀਆਂ ਫੁੱਲ ਚੰਗੀਆਂ ਚੰਗੇ ਦੁੱਧ ਵਾਲੀਆਂ, ਦੋ ਜਰਸੀਆਂ। ਮੇਨ ਗੱਲ ਆ ਕਿ ਜੋੜਾ ਅਮਰੀਕਨਾਂ ਦਾ, ਜੋੜਾ ਹੀ ਜਰਸੀਆਂ ਦਾ। ਜੋੜਾ ਅਮਰੀਕਨਾਂ ਦਾ ਵੀ ਸੂਇਆ ਸਵਾਇਆ ਤੇ ਜੋੜਾ ਜਰਸੀਆਂ ਦਾ ਵੀ ਸੂਇਆ ਸਵਾਇਆ, ਤੇ ਮਗਰ ਵੀ ਵੱਛੀਆਂ। ਇੱਕ ਅਮਰੀਕਨ ਦੀ ਵੱਛੀ ਦਿਸੀ ਮੈਨੂੰ, ਇੱਕ ਆਹ ਵੱਛੀ ਦਿਸੀ ਆ, ਦੂਜਿਆਂ ਦੇ ਪਤਾ ਨਹੀਂ ਕੀ ਜਾਨਵਰ ਆ, ਬਾਕੀ ਇਨਫੋਰਮੇਸ਼ਨ ਲੈ ਦਿੰਨਾ। ਜਾਇਜ਼ ਜਿਹਾ ਭਾਅ ਹੋਣਗੇ। ਆਹ ਵੀ ਵੱਛੀ ਆ, ਉਹਦਾ ਬੱਚਾ ਹਜੇ ਪਤਾ ਨਹੀਂ, ਉਹ ਚਲੋ ਕੋਈ ਗੱਲ ਨਹੀਂ ਪੁੱਛ ਲਾਂਗੇ। ਆਹ ਵੀ ਵੱਛੀ ਆ। ਦੋ ਫੁੱਲ ਚੰਗੀਆਂ ਐਚ ਐਫ ਨਸਲ ਦੀਆਂ ਅਮਰੀਕਨਾਂ ਵਹਿੜਾਂ ਚੰਗੇ ਦੁੱਧ ਵਾਲੀਆਂ, ਦੋ ਜਰਸੀਆਂ। ਜੇ ਕੋਈ ਚੰਗੇ ਦੁੱਧ ਵਾਲੀਆਂ ਚੰਗੀਆਂ ਵਹਿੜਾਂ ਲੈਣ ਦਾ ਚਾਹਵਾਨ ਹੋਵੇ, ਸੂਈਆਂ ਸਵਾਈਆਂ ਸਾਰੀਆਂ ਹੀ ਆ, ਦੋ ਟਾਈਮ ਚਾਰ ਟਾਈਮ ਜਿੰਨੇ ਟਾਈਮ ਜੀ ਕਰਦਾ ਫੁੱਲ ਤਸੱਲੀ ਕਰਕੇ ਲੈ ਜਾਓ। ਆਹ ਤਾਂ ਫਾਰਮ ਚੋਂ ਵਹਿੜ ਲਈ ਆ ਬਾਈ ਕਹਿੰਦਾ, ਬਾਕੀ ਗੱਲਾਂ ਬਾਤਾਂ ਕਰ ਰਹੇ ਨੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ।
ਨਾਮ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ।
ਕਿਸੇ ਬਾਬੇ ਬੂਬੇ ਕੋਲ ਤਾਂ ਨਹੀਂ ਜਾ ਕੇ ਅੱਜ?
ਬਾਬਿਆਂ ਕੋਲ ਤਾਂ ਪਕਾ ਲੈਣਾ, ਗੁਰਦੁਆਰੇ ਜਾਈਦਾ ਬਾਈ।
ਮਾ ਨਹੀਂ ਜੋ ਮਾਰਾ, ਮੈਂ ਤਾਂ ਬਾਬੇ ਦੇ ਕੋਲ ਹੀ ਕਿਹਾ, ਮੈਂ ਤਾਂ ਉਵੇਂ।
ਨਹੀਂ, ਬਾਬੇ ਵੀ ਕਈ ਤਰ੍ਹਾਂ ਦੇ, ਜਿਵੇਂ ਤੂੰ ਕਿਹਾ ਵੀ ਚਲੋ ਗੁਰਦੁਆਰੇ ਜਾਈਦਾ, ਠੀਕ ਆ।
ਠੀਕ ਹੈ, ਮੈਂ ਤਾਂ ਫਿਰ ਦੂਜੇ ਬਾਬੇ ਲਈ ਕਿਹਾ ਸੀਗਾ।
ਹਾਂ, ਆਵੇ ਤੂੰ ਹੁਣ ਤੂੰ ਕਹਿ ਰਿਹਾ ਬਾਬੇ ਕੋਲੇ,
ਮੈਂ ਕਿਹਾ ਜੋੜਾ ਜੋੜਾ ਰਲਾਈ ਬੈਠੇ ਆ ਨਾ, ਕਿ ਬਾਬੇ ਨੇ ਕਿਹਾ ਵੀ ਜੋੜਾ ਅਮਰੀਕਨਾਂ ਦਾ ਲੈਣਾ ਤੇ ਜੋੜਾ ਹੀ ਜਰਸੀਆਂ ਦਾ ਲੈਣਾ।
ਆਪਾਂ ਉਹ ਬਾਬੇ ਬੂਬਿਆਂ ਕੋਲ ਨਹੀਂ ਗਏ ਕਿ ਆਪਾਂ ਗੁਰਦੁਆਰੇ ਜਾਣਾ।
ਹੂੰ ਨਹੀਂ, ਮਹਾਰਾਜ ਤੋਂ ਵੱਡਾ, ਗੁਰਦੁਆਰੇ ਤੋਂ ਵੱਡਾ ਕੁਛ ਵੀ ਨਹੀਂਗਾ, ਸਭ ਤੋਂ ਉੱਤੇ ਤਾਂ ਮਹਾਰਾਜ ਉਹੀ ਆ।
ਹਾਂ, ਇਹ ਉੱਤੇ ਕਿਹੜਾ ਐਵੇਂ, ਸਹੀ ਗੱਲ ਹੈ। ਹਾਂ
ਚਾਰ ਜਾਨਵਰ ਆ।
ਹਾਂਜੀ,
ਜਰਸੀ ਤੋਂ ਕਰ ਲਈਏ ਸ਼ੁਰੂ, ਪਹਿਲਾਂ ਦੱਸੀਏ ਇਹਦੇ ਬਾਰੇ।
ਹਾਂ ਵੀਰੇ, ਇਹ ਵੀਰੇ ਦੂਜਾ ਸੂਆ ਸੂਈ ਆ ਤੇ ਇਹ ਸੂਈ ਆ ਰਾਤ ਬਾਰਾਂ ਕੁ ਵਜੇ।
ਹੂੰ ਓਕੇ।
ਜੇਰੇ ਦੀ ਓਕੇ ਅੰਦਰ ਪਈ ਆ, ਉਹ ਤੇ ਆਪਾਂ ਦਿਖਾ ਵੀ ਦਿੰਨੇ ਵੀਰੇ।
ਹੂੰ ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਬਈ ਬੈੜ ਵਜਣ ਦੇ ਹਿਸਾਬ ਨਾਲ ਜਿਵੇਂ, ਹਾਂ, ਚੌਦਾਂ ਪੰਦਰਾਂ ਕਿਲੋ ਪਿਆ ਦੂਗੀ।
ਰਾਜੀ ਤਾਂ ਬਹੁਤ ਹੈ, ਇਹਨਾਂ ਦਾ ਨਾਰਮਲ ਹੀ ਚਾਹੀਦਾ ਯਾਰ।
ਹਾਂ, ਇੰਨਾ ਆਰਾਮ ਨਾਲ ਪਿਆ ਦੂਗੀ, ਵਜਣ ਫੁੱਲ।
ਜੈ ਜੈ ਭਾ ਛੋਟਾ ਜਿਹਾ
ਚਲ ਮੁੱਲ ਕਰਾਉਣ ਨੂੰ ਭਾਵੇਂ ਅਠਵੰਜਾ ਸਤਵੰਜਾ ਕਰ, ਹਾਂ ਨਾ ਤਰਵੰਜਾ ਹਜ਼ਾਰ ਦੀ ਵੈੜ ਦੇ ਦੇ।
ਕੱਢ ਬਾਹਰ ਨੂੰ। ਦੋਸਤੋ, ਇੰਨੇ ਘੱਟ ਭਾਅ 'ਚ ਤਾਂ ਨਹੀਂ ਦੇਣੀ ਕਿਸੇ ਨੇ, ਜੇ ਮਿਲਦੀ ਹੋਈ ਤਾਂ ਲੈ ਲਿਓ, ਪਰ ਮੇਰੀ ਸਮਝ ਦੇ ਮੁਤਾਬਕ ਜਮਾਂ ਜਾਇਜ਼ ਭਾਅ, ਜਿਹੜੇ ਹਿਸਾਬ ਨਾਲ ਵੱਛੀ ਰਾਜੀ ਆ, ਨਵਾਂ ਹਾਣ ਹੈ, ਘੋੜੀ ਵਾਂਗੂ ਜਾਂਦੀ ਆ ਤੇ ਲੇਵਾ ਭਾਂਡਾ ਵੀ ਪੂਰਾ ਵੱਡਾ।
ਪੂਰਾ ਚੰਗਾ ਵੀਰੇ।
ਦੁੱਧ ਬਾਈ ਕਹਿੰਦਾ ਚੌਦਾਂ ਪੰਦਰਾਂ ਦਾ ਪਿਆ ਜੂ, ਮੇਰੇ ਹਿਸਾਬ ਨਾਲ ਦੁੱਧ ਕੋਈ ਦੋ ਕਿਲੋ ਵੱਧ ਪਿਆਉਣਾ ਚਾਹੀਦਾ।
ਯਾਰ ਕਹਿਣ ਦੀ ਗੱਲ ਆ ਵੀ ਇੱਕ ਅਗਲਾ ਕਹਿੰਦਾ ਵੀ ਚੋਂ ਚੋਈਆਂ ਨੀ, ਤੜਕੇ ਇਹਦੇ ਥੱਲਿਓਂ ਸਾਢੇ ਤਿੰਨ ਕਿਲੋ ਬੋਲਾ ਕੱਢਿਆ ਵਿਆ।
ਹੂੰ ਸਹੀ ਗੱਲ ਆ।
ਹਾਂ, ਪਹਿਲੀ ਚਵਾਈ ਦਾ।
ਦੋਸਤੋ, ਪਹਿਲੀ ਚਵਾਈ ਚ ਬਾਈ ਕਹਿੰਦਾ ਸਵੇਰ ਸਾਢੇ ਤਿੰਨ ਕਿਲੋ ਬੌਲਾ ਕੱਢਿਆ। ਬਾਕੀ ਵੱਛੀ ਗੋਲੇ ਵਰਗੀ ਆ ਯਾਰ, ਲੇਵਾ ਭਾਂਡਾ ਸੋਹਣਾ, ਮੁੱਲ ਸੱਠ ਪੈਂਹਠ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਜਮਾਂ ਜਾਇਜ਼ ਭਾ ਪੰਜਾਹ ਤੇ ਤਿੰਨ ਤਰਵੰਜਾ ਹਜ਼ਾਰ ਦੀ ਦੇ ਦੇਣੀ ਆ ਯਾਰ, ਜਮਾਂ ਜਾਇਜ਼ ਭਾ ਯਾਰ। ਸੋਹਣੀ ਵੱਛੀ ਆ, ਮੈਨੂੰ ਤਾਂ ਨਹੀਂ ਲੱਗਦਾ ਕਿ ਇੰਨੇ ਭਾਅ 'ਚ ਕੋਈ ਇਦਾਂ ਦੀ ਤਾਜੀ ਸੂਈ ਸਵਾਈ ਵਹਿੜ ਦੇ ਦੂ। ਚਲੋ ਆਪਣੀ ਕਿਸੇ ਨਾਲ ਜਦਾਈ ਵੀ ਨਹੀਂ, ਜੇ ਕਿਸੇ ਨੂੰ ਮਿਲਦੀ ਹੈ ਤਾਂ ਭਰਾਵੋ ਲੈ ਲਿਓ, ਪਰ ਮੇਰੇ ਸਮਝਣਾ ਜਮਾਂ ਜਾਇਜ਼ ਭਾਅ, ਤਾਜੀ ਸੂਈ ਹੈ, ਫੁੱਲ ਰਾਜੀ ਹੈ, ਮੋਟਾ ਮੋਟਾ ਥਾਣ ਹੈ, ਗੁਲਾਬੀ ਥਾਣ ਹੈ, ਚਾਰਾਂ ਥਾਣਾਂ ਦਾ ਸੇਮ ਹੀ ਸਾਈਜ਼ ਆ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਵੀਰੇ।
ਯਾਰ ਵੱਛੀ ਤਾਂ ਚੰਗੀ ਮਿਲ ਜਾਂਦੀ ਹੁੰਦੀ, ਮੇਨ ਗੱਲ ਹੁੰਦੀ ਭਾਅ ਦੀ। ਹੋਰ ਕਿਸੇ ਦੇ ਘਰੇ ਹੁੰਦੀ ਅਗਲੇ ਨੇ ਬਾਹਠ ਤਰੇਹਠ ਮੁੱਲ ਕਰਨਾ, ਦਸ ਹਜ਼ਾਰ ਭਾਅ ਵੱਧ ਕਰਨਾ ਸੀਗਾ, ਪਰ ਜਮਾਂ ਜਾਇਜ਼ ਭਾਅ ਤਰਵੰਜਾ ਦੀ ਦੇ ਦੇਣੀ ਆ। ਫੁੱਲ ਰਾਜੀ ਟੌਪ ਦੀ ਜਰਸੀ, ਅਮਰੀਕਨ ਵਰਗਾ ਲੇਵਾ, ਪੱਟਾਂ 'ਚ ਫਸਿਆ ਪਿਆ।
ਲੇਵਾ ਵੇ
ਦੋ ਨੰਬਰ ਜਰਸੀ ਤੇ ਆ ਜਾ।
ਇਹ ਵੀਰੇ ਹੋਣੀ ਸੂਈ ਆ, ਇਹ ਇਹਦੀ ਵੀ ਜੇਰ ਪੈ ਕੇ ਅੰਦਰ ਹੀ ਪਈ ਆ।
ਹੂੰ ਓਕੇ, ਕਿੰਨਾ ਕੁ ਦੁੱਧ ਦੇ ਦੂ?
ਹਾਂਜੀ, ਦੁੱਧ ਵੀਰੇ ਇਹ ਵੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਪਿਆ ਦੂ।
ਇਹਦਾ ਵੀ ਜਾਇਜ਼ ਆ ਭਾਅ।
ਇਹਦਾ ਜਾਇਜ਼ ਭਾਅ ਜਾਵਾਂ ਹਾਂ ਨਾ ਪੰਜਾਹ ਦੀ ਦੇ ਦੇਣੀ ਵੀਰੇ।
ਚੱਕੋ ਜੀ ਦੁੱਧ, ਇਹਦੇ ਮਗਰ ਵੱਛੀ ਆ, ਉਹਦੇ ਮਗਰ ਵੱਛਾ, ਇਹਦੇ ਮਗਰ ਵੱਛੀ।
ਇਹਦੇ ਮਗਰ ਵੱਛੀ ਆ, ਉਹਦੇ ਮਗਰ ਵੱਛਾ।
ਦੁੱਧ ਇਹ ਵੀ ਬਾਈ ਕਹਿੰਦਾ ਚੌਦਾਂ ਪੰਦਰਾਂ ਆਰਾਮ ਨਾਲ ਪਿਆ ਜੂ।
ਇਹਦਾ ਵੀਰੇ ਜੇਰ ਪਾਣੀ ਕਰਕੇ ਇਹਨੂੰ ਵੀ ਦੋ ਢਾਈ ਕਿਲੋ ਕੱਢਿਆ ਹੋਇਆ ਇਹਦਾ,
ਦੋ ਢਾਈ ਕਿਲੋ ਬਾਈ ਕਹਿੰਦਾ ਇਹਦੇ ਥੱਲੋਂ ਵੀ ਬੌਲਾ ਕੱਢਿਆ। ਉਹ ਤੁਹਾਨੂੰ ਪਤਾ ਹੀ ਹੈ ਸਾਰੇ ਭੈਣ ਭਰਾ ਉਹਨਾਂ ਕੁ ਬੌਲਾ ਕੱਢ ਲੈਂਦੇ ਹੁੰਦੇ, ਨਾਲੇ ਪਸ਼ੂ ਨੂੰ ਪਿਆਉਂਦੇ, ਕਿਉਂਕਿ ਬੌਲਾ ਗਰਮ ਹੁੰਦਾ, ਗਰਮ ਬੌਲੇ ਨਾਲ ਛੇ ਜੇਰ ਛੇਤੀ ਪੈ ਜਾਂਦੀ ਆ। ਇਹ 'ਚ ਕੋਈ ਦੋ ਨੰਬਰ ਵਾਲੀ ਤਾਂ ਗੱਲ ਹੀ ਹੈ ਨਹੀਂ, ਸਾਰਿਆਂ ਨੂੰ ਪਤਾ ਜਿਹੜੇ ਪਸ਼ੂ ਰੱਖਦੇ ਆ ਨਾ ਸਾਰੇ ਬੌਲਾ ਪਹਿਲਾਂ ਚੋ ਲੈਂਦੇ ਹੁੰਦੇ ਆ, ਕੁਛ ਬੱਚੇ ਨੂੰ ਪਿਆਉਂਦੇ ਆ ਤੇ ਕੁਛ ਖੰਡ ਪਾ ਕੇ ਕੜਾਹੀਏ 'ਚ ਪਸ਼ੂ ਮੂਹਰੇ ਹੀ ਧਰ ਦਿੰਦੇ ਆ, ਗਰਮੈਸ਼ ਨਾਲ ਜੇਰ ਛੇਤੀ ਪੈ ਜਾਂਦੀ ਆ। ਥਣਾਂ ਦੀ ਸਾਫ ਸੁਥਰੀ। ਇਹ ਪੰਜਾਹ ਹਜ਼ਾਰ ਦੀ, ਇੱਕ ਨੰਬਰ ਤਰਵੰਜਾ ਦੀ, ਦੋ ਨੰਬਰ ਜਰਸੀ ਪੰਜਾਹ ਦੀ। ਦੁੱਧ ਇਹ ਵੀ ਬਾਈ ਕਹਿੰਦਾ ਚੌਦਾਂ ਪੰਦਰਾਂ ਪਿਆ ਜੂ। ਬਾਕੀ ਦੁੱਧ ਦੋ ਕੁ ਕਿਲੋ ਦੁੱਧ ਅਗਲੇ ਦੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ ਹੁੰਦਾ, ਜਿਹੜਾ ਕੋਈ ਦੋ ਕਿਲੋ ਫੀਡ ਵੱਧ ਪਾਲੂ ਉਹਦਾ ਜਾਨਵਰ ਦੋ ਕਿਲੋ ਦੁੱਧ ਵੱਧ ਪਿਆ ਜੂ। ਥਣ ਭਾਂਡੇ ਦੀ ਸਾਫ ਸੁਥਰੀ, ਗੁਲਾਬੀ ਥਣ, ਕੋਈ ਫੋਟ ਨਹੀਂ, ਛਾਂਗ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਤੇ ਜਿਹਨੂੰ ਆਹ ਵੱਛੀ ਚੰਗੀ ਲੱਗਦੀ ਆ ਅਗਲਾ ਆਹ ਲੈ ਲੇ, ਹੋ ਸਕਦਾ ਦੋ ਕਿਲੋ ਦੁੱਧ ਵੱਧ ਪਿਆ ਜੇ, ਕਿਉਂਕਿ ਦੁੱਧ ਦੇਣਾ ਸੇਵਾ ਨਾਲ, ਜਿੰਨੀ ਮਰਜ਼ੀ ਵੈੜ ਕੁਆਲਿਟੀ ਵਾਲੀ ਹੋਵੇ, ਵੱਧ ਦੁੱਧ ਵਾਲੀ ਹੋਵੇ, ਹਾਂ ਤੇ ਜੇ ਉਹਨੂੰ ਵਧੀਆ ਫੀਡ ਪਾਵਾਂਗੇ ਪਸ਼ੂ ਨੇ ਫੇਰ ਹੀ ਦੁੱਧ ਦੇਣਾ।
ਪੰਦਰਾਂ ਕਿਲੋ ਨਾਰਮਲ ਦੇ ਦੂ ਵੀਰੇ ਆਰਾਮ ਨਾਲ।
ਕੱਲੀ ਕੁਆਲਿਟੀ ਵੀ ਕੀ ਕਰੂਗਾ ਜੇ ਅਗਲਾ ਸੁੱਕੀ ਤੂੜੀ ਪਾਈ ਜਾਊ, ਦਾਣਾ ਵਿਖਾਵੇ ਨਾ, ਮੁੱਠ ਨਾ ਦਾਣਾ ਪਾਵੇ, ਤੇ ਮੁੱਠ 'ਚ ਤਾਂ ਹੁਣ ਕਿੰਨਾ ਕੁ ਦਾਣਾ ਪੈ ਜਾਣਾ, ਤੇ ਫਿਰ ਉਹ ਜੇ ਦੁੱਧ ਦੇਣਾ ਜਾਨਵਰ ਨੇ, ਦੁੱਧ ਦੇਣਾ ਸੇਵਾ ਸੰਭਾਲ ਤੇ ਸਿਰ ਤੇ। ਤਿੰਨ ਨੰਬਰ ਤੇ ਆ ਜਾ।
ਇਹ ਵੀਰੇ ਹੁਣੇ ਸੂਈ ਆ ਤੁਹਾਡੇ ਸਾਹਮਣੇ ਆਵੇ ਜੀ।
ਹੂੰ ਆਹ ਬੰਦਾ ਵੇਖਿਆ ਲੱਗਦਾ ਯਾਰ,
ਤੇ
ਹਾਂ ਹਾਂ ਵੇਖਿਆ, ਬਹੁਤ ਵੇਖਿਆ।
ਝੱਗੀ ਵਾਲਾ, ਇਲੈਕਸ਼ਨਾਂ ਦੇ ਦੇਣਾ, ਇਹ ਕਹਿੰਦੇ ਖੜਤਾ ਨਹੀਂ ਗਿਆ ਕਿਤੇ
ਹਾਂ, ਇਹਨੇ
ਇਹ ਵੋਟਾਂ
ਵੋਟਾਂ 'ਚ।
ਵੋਟਾਂ ਬਾਟਾਂ ਕਹਿੰਦੇ ਫਿਰਦੇ ਭਰਾਵਾ,
ਵੋਟਾਂ ਕਹਿਣ ਆਏ ਮੈਨੂੰ ਲੱਗਦੇ ਬਾਈ ਇਹ।
ਅੱਛਾ
ਅਜੇ ਵੋਟਾਂ ਕਹਿੰਦੇ ਫਿਰਦੇ ਤਾਂ ਅਜੇ ਮਾਲ ਨਹੀਂ ਲਿਆ।
ਠੀਕ
ਮਾਲ ਨਹੀਂ ਲਿਆ, ਠੀਕ ਆ, ਪਰ ਇਲੈਕਸ਼ਨਾਂ ਦੇ ਦੇਣਾ ਇਹ ਵੀ ਚਾਹੀਦੇ ਆ।
ਇਲੈਕਸ਼ਨਾਂ ਤੋਂ ਬਾਅਦ ਕਰਾਂਗੇ ਸ਼ੁਰੂ।
ਹਾਂ ਤਿੰਨ ਨੰਬਰ ਤੇ ਆ ਜਾ।
ਇਹ ਵੀਰੇ ਹੁਣੀ ਸੂਈ ਹਜੇ ਆਵੇ ਤੇ ਜੇਰੇ ਦੀ ਮਤਲਬ ਮਿੰਟ ਹੀ ਦਸ ਪੰਜ ਸੱਤ ਹੀ ਸਵਾ ਕੇ ਹਟਿਆ ਵੀ।
ਹੂੰ ਆ ਬੱਚਾ ਹੀ ਦੱਸੀ ਜਾਂਦਾ ਗਿੱਲਾ ਪਿਆ ਹਜੇ।
ਹਾਂ ਦੱਸੀ ਜਾਂਦਾ। ਹਾਂਜੀ, ਦੁੱਧ ਵੀਰੇ ਜੀ ਤੋਂ ਲਈ ਉਹਨਾਂ ਨੇ ਵੀਹ ਬਾਈ ਕਿਲੋ ਦੱਸਿਆ, ਅਠਾਰਾਂ ਵੀਹ ਕਿਲੋ ਮੰਨ ਕੇ ਲੈ ਜੇ, ਆਰਾਮ ਨਾਲ ਦੇ ਦੂਗੀ।
ਕਿੰਨਾ ਕੁ ਦੁੱਧ ਦੇ ਦੂ? ਕੱਢ ਬਾਹਰ। ਦੋਸਤੋ ਵੀਹ ਬਾਈ ਕਿਲੋ ਦੁੱਧ ਦੱਸਿਆ ਬਾਈ ਕਹਿੰਦਾ ਅਠਾਰਾਂ ਵੀਹ ਮੰਨ ਕੇ ਲੈ ਜੇ ਕੋਈ ਵੀ। ਆਹ ਵੱਛੀ ਫਾਰਮ ਦੀ, ਇਹ ਤੁਹਾਨੂੰ ਬਾਅਦ ਚ ਵਿਖਾ ਦੇਣੇ ਲਾਸਟ।
ਵੱਡੀ ਵਹਿੜ ਆਈ ਬਹੁਤ ਆ ਵੀਰੇ, ਕੱਦ ਵਾਲੀ।
ਹੂੰ ਵੀਹ ਬਾਈ ਕਿਲੋ।
ਹੁਣ ਤਾਂ ਕਿਹੜਾ ਸੂਕ ਇਹ ਪਾਉ ਥੋੜਾ ਜਿਹਾ ਤੁਹਾਨੂੰ।
ਆਹ ਸੂਕੇ ਦਾ ਕੇਰਾਂ ਪਸ਼ੂ ਹੁੰਦਾ, ਕਿੱਡਾ ਬੱਚਾ ਬਾਹਰ ਨਿਕਲ ਜਾਂਦਾ ਤੇ ਕਿੰਨਾ ਨਾਲ ਪਾਣੀ ਨਿਕਲਦਾ ਬਾਹਰ, ਤੇ ਉਹ ਕੇਰਾਂ ਦਾ ਪਸ਼ੂ ਥੋੜਾ ਜਿਹਾ ਸੂਆ ਮੰਨਦਾ, ਉਦੋਂ ਬਾਅਦ 'ਚ ਪੱਠੇ ਪੁੱਠੇ ਖਾ ਕੇ, ਕਿਉਂਕਿ ਹਾਂ ਪੱਠੇ ਪੁੱਠੇ ਖਾ ਕੇ ਪਸ਼ੂ ਫੇਰ ਕੁੱਖ ਚੱਕ ਜਾਂਦਾ, ਹਜੇ ਕੁੱਖ ਸਿੱਟੀ ਆ, ਕਿਉਂਕਿ ਜੇ ਸੂਈ ਹੋਣਾ ਮਿੰਟ ਦਸ ਪੰਦਰਾਂ ਹੀ ਹੋਇਆ ਸੂਈ ਨੂੰ, ਤਾਂ ਹੀ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਹੈ, ਬੱਚੇ ਨੂੰ ਜਾਂਦੀ ਹੈ।
ਹਾਂ, ਤੁਹਾਨੂੰ ਬਹੁਤ ਚੰਗਾ ਲੱਗਾ ਇਹ।
ਵੀਹ ਬਾਈ ਕਿਲੋ ਦੁੱਧ ਪਿਆ ਜੂ। ਐਚ ਐਫ ਨਸਲ ਦੀ ਅਮਰੀਕਨ ਵੈੜ ਚਿੱਟੇ ਰੰਗ ਦੀ। ਹੁਣ ਤੱਕ ਤੁਸੀਂ ਤਿੰਨ ਪਸ਼ੂ ਵੇਖ ਲਿਆ, ਫੋੜ ਛਾਂਗ ਕਿਸੇ ਦੇ ਭੋਰਾ ਵੀ ਨਹੀਂ, ਸੋਹਣੇ ਥਣ ਹੈ, ਕੱਦ 'ਚ ਵੱਡੀ ਹੈ, ਮਗਰ ਮੇਲ ਕਾਫ ਹੈ। ਵੀਹ ਬਾਈ ਕਿਲੋ ਦੁੱਧ ਪਿਆ ਜੂ। ਕਿੰਨੇ ਦੀ ਬਾਈ?
ਮੁੱਲ ਕਰਨ ਨੂੰ ਵੀਰੇ ਪੈਂਹਠ ਸੱਤਰ ਕਰਾ ਲਓ, ਹਾਂ ਨਾ ਤਰੇਹਠ ਹਜ਼ਾਰ ਦੀ ਵੈਟ ਦੇ ਦੇਣੀ।
ਮੁੱਲ ਪੈਂਹਠ ਸੱਤਰ ਜਿੰਨਾ ਮਰਜ਼ੀ ਕਰਾ ਲਓ, ਤਰੇਹਠ ਹਜ਼ਾਰ ਦੀ ਦੇ ਦੇਣੀ ਆ। ਜੈ ਜੈ ਭਾ, ਬਰੀਡ ਵਾਲੀ ਵੈੜ ਆ, ਵੀਹ ਬਾਈ ਕਿਲੋ ਖੁੱਲਾ ਦੁੱਧ ਪਿਆ ਜੂ। ਆ ਹੁਣ ਪੱਠੇ ਪੁੱਠੇ ਖਾ ਕੇ ਕੁੱਖ ਇਹਨੇ ਚੱਕ ਲੈਣੀ ਆ, ਕਿਉਂਕਿ ਹੁਣੇ ਸੂਈ ਆ ਤੇ ਉਹ ਤਾਂ ਸੂਈ ਕਰਕੇ ਇੱਕਦਮ ਪਸ਼ੂ ਸੂਆ ਜਿਹਾ ਮੰਨਦਾ। ਭਾ ਜੈ ਜੀ ਤਰੇਹਠ ਹਜ਼ਾਰ, ਵੀਹ ਬਾਈ ਕਿਲੋ ਦੁੱਧ ਵਾਲੀ ਸੱਠ ਬਾਹਠ ਤਰੇਹਠ ਹਜ਼ਾਰ ਦੀ ਨਹੀਂ ਮਿਲਦੀ। ਇਹ ਤੇ ਆ ਜਾ।
ਇਹ ਵੀਰੇ ਦੂਜਾ ਸੂਆ, ਪਿੰਡੋਂ ਹੀ ਲਈ ਆਪਾਂ ਫਾਰਮ ਚੋਂ, ਤੇ ਮਾਲਕਾਂ ਨੇ ਦੁੱਧ ਦੱਸਿਆ ਆਪਾਂ ਨੂੰ ਪੈਂਤੀ ਕਿਲੋ।
ਹੂੰ ਹੂੰ ਠੀਕ ਹੈ।
ਆਪਾਂ ਨੰਬਰ ਐਡਰੈਸ ਸਾਰਾ ਕੁਝ ਦੇ ਦਿਆਂਗੇ।
ਹੂੰ
ਬੈੜ ਤੀਹ ਤੋਂ ਬਾਹਰ ਦੁੱਧ ਦੇਊ ਦੇਊਗੀ ਆਰਾਮ ਨਾਲ, ਚਵਾ ਕੇ ਵੀ ਦੇ ਦਿਆਂਗੇ ਆਪਾਂ ਦਸਾਂ ਦਿਨਾਂ ਨੂੰ, ਏਡੀ ਗੱਲ ਨਹੀਂ।
ਠੀਕ ਹੈ, ਸਹੀ ਹੈ ਜੀ। ਸੂਈ ਨੂੰ ਸਮਾਂ ਮਗਰ ਕੱਢੀਏ ਬਾਹਰ ਨੂੰ।
ਸੂਈ ਵੀਰੇ ਕੱਲ ਦੀ ਸੂਈ ਹੈ ਜੀ, ਵੱਛੀ ਹੈ ਇਹਦੇ ਨਾਲ।
ਦੋਸਤੋ ਆਪਦੇ ਪਿੰਡ ਚੜੈਕ ਚੋਂ ਹੀ ਬਾਈ ਕਹਿੰਦਾ ਵੈੜ ਲਈ ਆ, ਫਾਰਮ ਚੋਂ ਵੈੜ ਲਈ ਆ। ਅਗਲੇ ਦਾ ਐਡਰੈਸ ਨੰਬਰ ਬਾਈ ਕਹਿੰਦਾ ਸਭ ਕੁਝ ਦੇ ਦਿਆਂਗੇ, ਅਗਲੇ ਦੇ ਘਰੇ ਜਾਵੇ ਅਗਲਾ ਜਿਹਦੇ ਪਸੰਦ ਆਊ।
ਕੱਦ ਕਾਠ ਬਹੁਤ
ਪਹਿਲੀ ਗੱਲ ਤਾਂ ਜਿਹਨੇ ਪਸ਼ੂ ਲੈਣਾ ਅਗਲੇ ਨੂੰ ਆਪਦੀ ਜੱਜਮੈਂਟ ਹੁੰਦੀ ਆ, ਤੇ ਜੇ ਕਿਸੇ ਨੇ ਫੇਰ ਵੀ ਤਸੱਲੀ ਲੈਣੀ ਹੋਵੇ ਤੇ ਬਾਈ ਕਹਿੰਦਾ ਅਗਲੇ ਦਾ ਨੰਬਰ ਐਡਰੈਸ ਦੱਸ ਦੂੰਗਾ ਕਿ ਫਲਾਨਾ ਘਰ ਹੈ, ਅਗਲੇ ਦੇ ਘਰੋਂ ਜਾ ਕੇ ਪੁੱਛ ਲੇ। ਪੈਂਤੀ ਲੀਟਰ ਦੁੱਧ ਇਹਨੇ ਪਲੂਨ ਨੇ ਦਿੱਤਾ। ਦੁੱਧ ਬਾਈ ਕਹਿੰਦਾ ਯਾਰ ਕੀ ਵੱਧ ਪਿਆਊ, ਪਰ ਤੀਹ ਬੱਤੀ ਕਿਲੋ ਦਾ ਬਾਈ ਕਹਿੰਦਾ ਆਪਾਂ ਚਵਾ ਕੇ ਦੇ ਦਿਆਂਗੇ ਅੱਜ ਤੋਂ ਦਸਾਂ ਦਿਨਾਂ ਨੂੰ, ਜਿੱਦਣ ਦੁੱਧ ਤਿਆਰ ਹੋ ਜਾਂਦਾ ਨਾ, ਕਿਉਂਕਿ ਕੱਲ ਸੂਈ ਆ, ਰੇਲ ਗੱਡੀ ਦੇ ਡੱਬੇ ਜਿੱਡੀ ਆ, ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ ਸੋਹਣਾ ਬਾਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਮੋਟੇ ਮੋਟੇ ਥਣ, ਚਾਰੇ ਥਣ ਅੱਗੇ ਪਿੱਛੇ ਗੜਗੜ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਆ। ਬੌਲੀ ਕਿੰਨੀ ਕੱਢੀ ਆ?
ਇਹਦੀ ਵੀਰੇ ਆਪਾਂ ਅੱਠ ਕਿਲੋ ਬੋਲਾ ਕੱਢਿਆ ਵੇ ਸੁਬਾਹ।
ਅੱਠ ਕਿਲੋ। ਠੀਕ ਹੈ ਦੋਸਤੋ, ਅੱਠ ਕਿਲੋ ਬੌਲਾ ਕੱਢਿਆ ਵਾ ਤੇ ਸ਼ਾਮ ਦੀ ਚਵਾਈ 'ਚ ਸਾਰਾ ਦੇਣੀ ਪਿਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ।
ਹਾਂਜੀ, ਸੋਲਾਂ ਸੋਲਾਂ ਸਤਾਰਾਂ ਕਿਲੋ ਬੋਲਾ ਹੁਣ ਇਸ ਟਾਈਮ ਪੰਦਰਾਂ ਸੋਲਾਂ ਤਿਆਰ ਹੋਊਗਾ ਬੋਲਾ।
ਠੀਕ ਹੈ ਦੋਸਤੋ, ਪਹਿਲੀ ਚਵਾਈ ਹੋਈ ਆ, ਰਾਤ ਸੂਈ ਆ, ਰਾਤ ਸੂਈ ਆ, ਸੁਬਾਹ ਪਹਿਲੀ ਚਵਾਈ ਹੋਈ ਆ, ਪਹਿਲੀ ਚਵਾਈ ਚੋਂ ਅੱਠ ਕਿਲੋ ਬੌਲਾ ਕੱਢਿਆ, ਦੂਜੀ ਚਵਾਈ ਸ਼ਾਮ ਨੂੰ ਹੋਣੀ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ।
ਪਹਿਲੀ ਚਵਾਈ ਇਹਦੀ ਹੋਈ ਹੈ। ਹਾਂ, ਰਾਤ ਦੀ ਸੂਈ।
ਇਸ ਟਾਈਮ ਜੇ ਕਿਸੇ ਨੇ ਚੋਣੀ ਵੀ ਹੋਵੇ, ਭਾਵੇਂ ਸ਼ਾਮ ਨੂੰ ਦੂਜੀ ਚਵਾਈ ਕਰਨੀ ਹੋਵੇ, ਜਿਹਦੇ ਨਾਲ ਸੌਦਾ ਹੋਊ, ਤੇ ਸੋਲਾਂ ਸਤਾਰਾਂ ਕਿਲੋ ਦਾ ਬਾਈ ਕਹਿੰਦਾ ਬੌਲਾ ਇਸ ਟਾਈਮ ਰੈਡੀ ਆ। ਇੱਕ ਚਵਾਈ ਹੋਈ ਆ, ਦੂਜੀ ਚਵਾਈ ਸ਼ਾਮ ਨੂੰ ਹੋਣੀ ਆ।
ਵੱਛੀ ਕਿੰਨੀ ਚੰਗੀ ਮਗਰ।
ਬਾਕੀ ਵੱਛੀ ਬਹੁਤ ਚੰਗੀ ਵੀਰੇ, ਮਗਰਾਂ ਟੀਕਾ ਚੰਗਾ ਲਵਾਇਆ, ਪਰ ਆਪਾਂ ਨੂੰ ਪੁੱਛ ਕੇ ਦੱਸ ਦਿਆਂ ਵੀ ਕਿਹੜਾ ਐ ਨਹੀਂ ਪਤਾ।
ਠੀਕ ਹੈ, ਬੱਚਾ ਮਗਰ ਵੱਛੀ ਆ, ਬਾਈ ਕਹਿੰਦਾ ਸੀਵਨ ਦਾ ਪੁੱਛ ਕੇ ਦੱਸ ਦੂੰਗਾ ਕਿ ਕਿਹੜੇ ਸੀਵਨ ਦੀ ਆ।
ਹਾਂਜੀ,
ਮਾਰਕਾ ਚਾਰ
ਜਾਇਜ਼ ਜਿਹਾ ਭਾਅ ਇਹਦਾ।
ਚਲ ਵੀਰੇ, ਮੁੱਲ ਕਰਨ ਨੂੰ ਤਾਂ ਇੱਕ ਸੱਤਰ ਪਝੱਤਰ ਕਰ ਦਈਏ, ਹਾਂ ਨਾ ਆਪਾਂ ਇੱਕ ਪੰਤਾਲੀ ਦੀ ਦੇ ਦੇਣੀ ਹੁਣ।
ਠੀਕ ਹੈ, ਮੁੱਲ ਕਰਨ ਨੂੰ ਬਾਈ ਕਹਿੰਦਾ ਇੱਕ ਸੱਤਰ ਪਝੱਤਰ ਜਿੰਨਾ ਮਰਜ਼ੀ ਕਰਾ ਲਓ, ਇੱਕ ਲੱਖ ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਚਲੋ ਛੋੜ ਛੱਪਾ ਤਾਂ ਨਾ ਤਾਂ ਛੋੜ ਛੱਪੇ ਨਾਲ ਪਸ਼ੂ ਮਹਿੰਗਾ ਹੋਣਾ ਹੁੰਦਾ, ਨਾ ਹੀ ਸਸਤਾ ਹੋਣਾ ਹੁੰਦਾ, ਛੋੜ ਛੱਪਾ ਹੋ ਜਾਊਗਾ। ਉਹ ਭਾਵੇਂ ਇੱਕ ਨੰਬਰ ਪਸ਼ੂ ਲੈ ਲਓ, ਭਾਵੇਂ ਚਾਰ ਨੰਬਰ ਫਾਰਮ ਦੀ ਵਹਿੜ ਲੈ ਲਓ, ਜਿਹੜੀ ਮਰਜ਼ੀ ਵਹਿੜ ਲੈ ਲਓ, ਛੋੜ ਛੱਪਾ ਮਾਨਤਾਨ ਹੋ ਜਾਊਗਾ। ਮਗਰ ਵੱਛੀ ਹੈ, ਫਾਰਮ ਦੀ ਵਹਿੜ ਆ, ਪੈਂਤੀ ਲੀਟਰ ਪਹਿਲਾਂ ਨੇ ਦੁੱਧ ਦਿੱਤਾ। ਕੱਦ ਕਾਠ ਫੁੱਲ ਹੀ ਵੱਡਾ, ਤੁਹਾਨੂੰ ਪਹਿਲਾਂ ਹੀ ਦੱਸਤਾ, ਉਨਾਹਠ ਗਿਆਰਾਂ ਟਰੈਕਟਰ ਜਿੱਡੀ ਆ। ਚਾਰੇ ਥਣ ਫੁੱਲ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਸ਼ਾਮ ਦੀ ਚਵਾਈ ਸਾਰਾ ਦਿਨ ਪਿਆ। ਪਿੰਕ ਨੋਜ਼ ਵਾਲੀ ਫੁੱਲ ਬਰੀਡ ਵਾਲੀ ਫਾਰਮ ਦੀ ਟੌਪਰ ਵਹਿੜ। ਚਾਰ ਜਾਨਵਰ, ਸਾਰੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਹਿੰਦੇ ਨੂੰ ਫੋਨ ਲਾ ਲਓ। ਪੱਕਾ ਨਾਂ ਹਰਵਿੰਦਰ ਆ, ਛੋਟਾ ਨਾਂ ਹਿੰਦਾ। ਇਹਦੇ ਘਰੇ ਆ ਜਾਓ ਤੇ ਆਪਦੀ ਤਸੱਲੀ ਕਰਕੇ ਜਾਨਵਰ ਲੈ ਜਾਓ। ਜਿਹੜਾ ਵੀ ਜਾਨਵਰ ਤੁਹਾਡੇ ਮਨ ਨੂੰ ਲੱਗਿਆ, ਇਹਦੇ ਘਰੇ ਆ ਜਾਓ ਵੀਰ ਦੇ, ਕਿਉਂਕਿ ਚਾਰੇ ਪਸ਼ੂ ਸੂਏ ਸਵਾਏ ਆ। ਗੱਭਣ ਦਾ ਵਹਿਮ ਹੁੰਦਾ ਤਾਂ ਸੂਈਆਂ ਸਵਾਈਆਂ ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।